ਆਜੋ ਆਜੋ ਮਿੰਟੂ ਜੀ, ਆਜੋ।
ਮਾਨ ਪੰਛੀਆਂ ਵਾਸਤੇ ਆਲ੍ਹਣੇ ਲਾਉਣਾ ਬੜਾ ਵੱਡਾ ਉਪਰਾਲਾ ਹੈ। ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਜਿਹੜੇ ਇੱਥੇ ਸਾਡੇ ਮਿੰਟੂ ਕੁੱਕੜ ਜੀ ਪੁੱਜੇ ਹੈ, ਇਹਨਾਂ ਵੱਲੋਂ ਵੀ ਕਿਹਾ ਗਿਆ ਹੈ ਬਈ ਇਕੱਤੀ ਆਲ੍ਹਣੇ ਜਿਹੜੇ ਆ ਮੇਰੇ ਵੱਲੋਂ ਜਿਹੜੇ ਲਾਏ ਜਾਣ, ਇਕੱਤੀ ਆਲ੍ਹਣਿਆਂ ਦੇ ਜੋ ਵੀ ਇਹਨਾਂ ਦਾ ਖਰਚਾ ਆਉਂਦਾ ਉਹ ਮੈਂ ਕਰਾਂਗਾ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਹੁਣ ਸਰਦਾਰ ਹਾਕਮ ਸਿੰਘ ਜੀ ਅਰੋੜਾ, ਜੋ ਸਾਡੇ ਸ਼ਹਿਰੀ ਪ੍ਰਧਾਨ ਹੈ ਇੱਥੋਂ ਅਰੋੜਾ ਸਭਾ, ਅਰੋੜਾ ਬਰਾਦਰੀ ਦੇ, ਉਹ ਦੋ ਮਿੰਟ ਆਪਣੇ ਵਿਚਾਰ ਸਾਂਝੇ ਕਰਨਗੇ ਤਾਂ ਜੋ ਇਹ ਦੱਸਣਗੇ ਬਈ ਕਿਹੜੇ ਢੰਗ ਨਾਲ ਜਿਹੜਾ ਸਮਾਜ ਹੈ ਸੇਵਾ ਕਰ ਰਿਹਾ, ਪੰਜਾਬ ਦੇ ਵਿੱਚ ਇਹਦੀ ਕੀ ਦੇਣ ਹੈ, ਪੰਜਾਬ ਦੇ ਵਿੱਚ ਕਿੰਨੀ ਸੇਵਾ ਹੈ ਇਸ ਸਮਾਜ ਦੀ। ਆਬਾਦੀ ਦੇ ਹਿਸਾਬ ਨਾਲ ਬਹੁਤ ਵੱਡੀ ਸੇਵਾ ਹੈ। ਮੇਰੇ ਵੀਰੋ, ਤੁਹਾਡਾ ਬੜਾ ਸਹਿਯੋਗ ਹੈ, ਜਿੰਨੀਆਂ ਵੀ ਸੰਸਥਾਵਾਂ ਤੁਸੀਂ ਇੱਥੇ ਪੁੱਜੀਆਂ, ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਇਕੱਤਰਤ ਹੋਏ ਮੇਰੇ ਜਿੰਨੇ ਵੀ ਸਤਿਕਾਰਯੋਗ ਇੱਥੇ ਪੁੱਜੇ ਨੇ, ਸਭ ਤੋਂ ਪਹਿਲਾਂ ਮੈਂ ਸਭ ਤੋਂ ਸਭ ਨੂੰ ਜੈ ਮਾਤਾ ਦੀ ਆਖਦਾ ਹਾਂ ਅਤੇ ਅੱਜ ਜੋ ਅਰੋੜਾ ਮਹਾਂ ਸਭਾ ਨੇ ਇਹ ਜੋ ਉਪਰਾਲਾ ਕੀਤਾ ਹੈ, ਇਹ ਜੋ ਪੰਛੀਆਂ ਦੇ ਆਲ੍ਹਣਿਆਂ ਲਈ, ਬੇਜ਼ਬਾਨ ਦੇ ਆਲ੍ਹਣਿਆਂ ਲਈ ਜੋ ਮਤਲਬ ਕਿ ਇਹਨਾਂ ਨੇ ਉਪਰਾਲਾ ਕੀਤਾ ਹੈ, ਇਹ ਬਹੁਤ ਵਧੀਆ ਉਪਰਾਲਾ ਹੈ। ਤੇ ਜੋ ਵੀ ਇਹ ਸ਼ਹਿਰ ਦੇ ਵਿੱਚ, ਪੰਜਾਬ ਦੇ ਵਿੱਚ ਜੋ ਵੀ ਧਾਰਮਿਕ, ਸਮ- ਸਮਾਜਿਕ ਹਰ ਕੰਮ 'ਚ ਇਹ ਅੱਗੇ ਹੋ ਕੇ ਆਉਂਦੇ ਨੇ, ਜੋ ਬਹੁਤ ਹੀ ਵਧਾਈ ਦੇ ਪਾਤਰ ਨੇ। ਸੋ ਇੰਨਾ ਮੈਂ ਆਖਦਾ ਹੋਇਆ ਖਿਮਾ ਦਾ ਜਾਚਕ ਹਾਂ। ਜੈ ਮਾਤਾ ਦੀ।
ਸਾਰਿਆਂ ਨੂੰ ਜੈ ਮਾਤਾ ਦੀ ਜੀ। ਬਹੁਤ ਵਧੀਆ ਉਪਰਾਲਾ ਹੈ ਕਿ ਜਿਵੇਂ ਸਾਡੇ ਪੰਜਾਬ ਦੇ ਵਿੱਚ ਜਾਂ ਹਿੰਦੁਸਤਾਨ ਦੇ ਵਿੱਚ ਦਰਖਤਾਂ ਦੀ ਬੜੀ ਕਟਾਈ ਹੋ ਰਹੀ, ਦਰਖਤ ਬੜੇ ਖਤਮ ਹੋ ਰਹੇ ਨੇ, ਪੰਛੀ ਬੜੇ ਖਤਮ ਹੋ ਗਏ, ਕਈ ਪ੍ਰਜਾਤੀਆਂ ਪੰਛੀਆਂ ਦੀਆਂ ਜਿਹੜੀਆਂ ਸਮਾਪਤੀ ਹੋ ਗਈਆਂ, ਸਿਰਫ ਇਸੇ ਕਰਕੇ ਕਿ ਉਹਨਾਂ ਨੂੰ ਦਰਖਤ ਨਹੀਂ ਮਿਲਦੇ, ਉਹਨਾਂ ਨੂੰ ਘਰ ਨਹੀਂ ਮਿਲਦੇ, ਉਹਨਾਂ ਨੂੰ ਆਲ੍ਹਣੇ ਨਹੀਂ ਮਿਲਦੇ, ਉਹਨਾਂ ਨੂੰ ਰੈਣ ਬਸੇਰਾ ਨਹੀਂ ਮਿਲਦਾ। ਇਸ ਕਰਕੇ ਪੰਛੀਆਂ ਦੀ ਗਿਣਤੀ ਬੜੀ ਘਟ ਰਹੀ ਹੈ। ਸੋ ਇਹ ਵਾਤਾਵਰਨ ਪ੍ਰੇਮੀ ਜੋ ਅਰੋੜਵੰਸ਼ ਮਹਾਸਭਾ, ਇਹਨਾਂ ਨੇ ਇਹ ਉਪਰਾਲਾ ਕੀਤਾ ਹੈ, ਵਾਤਾਵਰਨ ਨੂੰ ਬਚਾਉਣ ਦਾ ਉਪਰਾਲਾ ਕੀਤਾ ਹੈ, ਪੰਛੀਆਂ ਨੂੰ ਬਚਾਉਣ ਦਾ ਉਪਰਾਲਾ ਕੀਤਾ ਹੈ, ਵੱਧ ਤੋਂ ਵੱਧ ਦਰਖਤ ਲਗਾਉਣ ਦਾ ਔਰ ਆਲ੍ਹਣੇ ਲਗਾਉਣ ਦਾ ਜੋ ਉਪਰਾਲਾ ਹੈ ਅਰੋੜਵੰਸ਼ ਮਹਾਸਭਾ ਜੀਰਾ ਵੱਲੋਂ ਕੀਤਾ ਗਿਆ ਹੈ, ਇਹ ਬਹੁਤ ਹੀ ਨੇਕੀ ਵਾਲਾ ਕੰਮ ਹੈ ਤੇ ਸ਼ਲਾਘਾਯੋਗ ਕੰਮ ਹੈ। ਅਸੀਂ ਹਰ ਵੇਲੇ ਇਸ ਸੰਸਥਾ ਦੇ ਨਾਲ ਹਾਂ ਜੀ ਖੜ੍ਹੇ, ਜਦੋਂ ਵੀ ਉਹ ਸਾਨੂੰ ਆਵਾਜ਼ ਮਾਰਨਗੇ ਅਸੀਂ ਹਰ ਵੇਲੇ ਇਹਨਾਂ ਦੇ ਨਾਲ ਖੜ੍ਹੇ ਹਾਂ ਜੀ। ਕੋਈ ਵੀ ਧਾਰਮਿਕ, ਸਮਾਜਿਕ ਕੋਈ ਵੀ ਕੰਮ ਹੋਵੇ ਤੋ ਭਗਵਾਨ ਪਰਸ਼ੂਰਾਮ ਬ੍ਰਾਹਮਣ ਸਭਾ ਹਮੇਸ਼ਾ ਇਹਨਾਂ ਦੇ ਨਾਲ ਸਹਿਯੋਗ ਦੇਵੇਗੀ ਔਰ ਇਹਨਾਂ ਨਾਲ ਖੜ੍ਹੀ ਹੈ ਜੀ। ਜੈ ਮਾਤਾ ਦੀ।
ਕਿਉਂਕਿ ਸਮਾਂ ਬਹੁਤ ਹੋ ਗਿਆ, ਸਾਡਾ ਟੀਮ ਦਾ ਜਿਹੜਾ ਸਮਾਂ ਸੀ ਉਹ ਹੁਣ ਸਟਾਰਟ ਹੈ। ਹੁਣ ਮੈਂ ਨੀਰਜ ਕੁਮਾਰ ਗਿੰਨੀ ਜੀ ਤੇ ਉਹਨਾਂ ਦੇ ਸਾਥੀਆਂ ਨੂੰ ਕਹੂੰਗਾ ਕਿ ਉਹ ਜਿਹੜਾ ਪਹਿਲਾ ਆਲਣਾ ਲਾ ਕੇ ਇਸ ਆਲਣਿਆਂ ਦੀ ਜਿਹੜੀ ਇਹ ਸ਼ੁਰੂਆਤ ਇਹ ਕਰਾਉਣ। ਇੰਨੇ ਨਾਲ ਹੀ ਮੈਂ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ।